ਜੋ ਇਸ ਵੇਲੇ ਹਾਲਾਤ ਬਣੇ ਨੇ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, 38 ਦਿਨ ਹੋ ਗਏ ਆ। ਸਰਕਾਰ ਹਾਲੇ ਤੱਕ ਕਿਸਾਨਾਂ ਨਾਲ ਕੋਈ ਗੱਲਬਾਤ ਨਹੀਂ ਕਰ ਰਹੀ, ਦਿੱਲੀ ਉਹਨਾਂ ਨੂੰ ਜਾਣ ਨਹੀਂ ਦੇ ਰਹੀ ਔਰ ਸੁਪਰੀਮ ਕੋਰਟ ਵੱਲੋਂ ਲਗਾਤਾਰ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਜਾ ਰਹੀ ਆ ਕਿ ਮੈਡੀਕਲ ਸਹਾਇਤਾ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਦੇ ਰਹੇ। ਇਹਨਾਂ ਹਾਲਾਤਾਂ ਦੇ ਵਿੱਚ ਕਾਫੀ ਸਥਿਤੀ ਜਿਹੜੀ ਆ ਗੁੰਝਲਦਾਰ ਬਣੀ ਹੋਈ ਆ, ਪਰ ਇੱਕ ਗੱਲ ਕਲੀਅਰ ਆ ਕਿ ਕੋਈ ਸਮਝੌਤਾ ਹੋਣ ਦੀ ਸਰਕਾਰ ਔਰ ਕਿਸਾਨਾਂ ਦੇ ਵਿੱਚ ਇਸ ਵੇਲੇ ਕੋਈ ਆਸ ਨਹੀਂ ਹੈ। ਦੋਵਾਂ ਦੇ ਸਟੈਂਡ ਦੇ ਵਿੱਚ ਜ਼ਮੀਨ ਤੇ ਅਸਮਾਨ ਦਾ ਫਰਕ ਹੈ। ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੇਰਾ ਖਿਆਲ ਜਗਜੀਤ ਸਿੰਘ ਡੱਲੇਵਾਲ ਨੂੰ ਡੈਫੀਨਿਟਲੀ ਮੈਡੀਕਲ ਸਹਾਇਤਾ ਕਬੂਲ ਕਰ ਲੈਣੀ ਚਾਹੀਦੀ ਆ, ਮਰਨ ਵਰਤ ਵੀ ਖਤਮ ਕਰ ਦੇਣਾ ਚਾਹੀਦਾ ਵਾ। ਹਾਂ, ਇਹ ਜ਼ਰੂਰ ਆ ਕਿ ਬਹੁਤ ਸਾਰੇ ਲੋਕੀ ਕਹਿਣਗੇ ਕਿ ਤੁਸੀਂ ਜੇ ਮਰਨ ਵਰਤ ਤੋੜਨਾ ਹੀ ਸੀ ਤਾਂ ਰੱਖਿਆ ਕਿਉਂ? ਮੇਰੇ ਖਿਆਲ ਸਾਰੀ ਜਥੇਬੰਦੀਆਂ ਨੂੰ ਉਹਨਾਂ ਤੇ ਜ਼ੋਰ ਪਾਉਣਾ ਚਾਹੀਦਾ ਵਾ, ਉਹਨਾਂ ਲਈ ਇਹ ਥੋੜ੍ਹੀ ਜਿਹੜਾ ਇਸ਼ੂ ਇਹਨੂੰ ਆਸਾਨ ਕਰ ਦੇਣਾ ਚਾਹੀਦਾ ਵਾ। ਉਹਨਾਂ ਤੇ ਜ਼ੋਰ ਪਾਉਣ ਕਿ ਤੁਸੀਂ ਬਹੁਤ ਸੰਘਰਸ਼ ਕੀਤਾ, ਬਹੁਤ ਕੁਰਬਾਨੀ ਕੀਤੀ, ਪਰ ਇਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ ਤੇ ਇਸ ਵੇਲੇ ਮਰਨ ਵਰਤ ਜਿਹੜਾ ਵਾ ਇਹਨੂੰ ਤੋੜ ਦਿਓ। ਇਹ ਮੇਰਾ ਮੰਨਣਾ ਵਾ। ਹਾਂ, ਜੇ ਉਹ ਮਰਨ ਵਰਤ ਨਾ ਤੋੜ ਕੇ ਰੱਬ ਨੂੰ ਪਿਆਰੇ ਹੋ ਜਾਣਗੇ ਤੇ ਜ਼ਰੂਰ ਉਹਨਾਂ ਦੀ ਲੋਕਾਂ ਦੇ ਵਿੱਚ ਇੱਜ਼ਤ ਜ਼ਰੂਰ ਵਧੂਗੀ, ਲੇਕਿਨ ਉਹਦੇ ਨਾਲ ਮਸਲਾ ਹੱਲ ਨਹੀਂ ਹੋਣਾ। ਮਸਲਾ ਕਿਵੇਂ ਹੱਲ ਹੋਊਗਾ, ਇਹਦੇ ਵਾਸਤੇ ਮੁੜ ਵਿਚਾਰ ਕਰਨ ਦੀ ਲੋੜ ਆ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਆ, ਆਪਣੀ ਸਟ੍ਰੈਟਜੀ ਬਣਾਉਣ ਦੀ ਲੋੜ ਆ ਵੀ ਅਸੀਂ ਕੀ ਕੀ ਮੰਗਾਂ ਰੱਖਣੀਆਂ ਵਾ। ਜਿਹੜੀ ਗਰੰਟੀ ਆ MSP ਦੀ ਗਰੰਟੀ, ਉਹ ਵੀ ਵੇਖਣੀ ਪੈਣੀ ਵੀ ਕਿੰਨੀਆਂ ਕੁ ਫਸਲਾਂ ਦੀ ਅਸੀਂ ਗਰੰਟੀ ਲੈਣਾ ਚਾਹੁੰਦੇ ਆ। ਜੇ ਅਸੀਂ ਸੋਚੀਏ ਵੀ 20 ਜਾਂ 25 ਫਸਲਾਂ ਦੀ ਕੋਈ ਗਰੰਟੀ ਦੇ ਦੂਗਾ, ਉਹ ਕਿਸੇ ਨੇ ਨਹੀਂ ਦੇਣੀ। ਹਰ ਸਟੇਟ ਦੀਆਂ ਇੱਕ ਇੱਕ, ਦੋ ਦੋ, ਤਿੰਨ ਤਿੰਨ ਫਸਲਾਂ ਦੀ ਗਰੰਟੀ ਸਟੇਟ, ਕੇਂਦਰ ਜਿਹੜਾ ਵਾ ਸ਼ਾਇਦ ਦੇ ਸਕਦਾ ਵਾ। ਕਾਫੀ ਹੱਦ ਤੱਕ ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ MSP ਮਿਲੇ ਤੇ ਉਹਦੇ 'ਚ ਸਟੇਟ ਨੂੰ ਬਹੁਤ ਵੱਡਾ ਯੋਗਦਾਨ ਪਾਉਣਾ ਪਊਗਾ। ਮੈਂ ਪੰਜਾਬ ਵਾਸਤੇ ਹਮੇਸ਼ਾ ਕਹਿੰਦਾ ਰਿਹਾ ਵਾਂ ਕਿ ਇੱਥੇ ਮੂੰਗੀ ਜਾਂ ਇੱਕ ਦੋ ਦਾਲਾਂ ਹੋਰ, ਸਰ੍ਹੋਂ ਦਾ ਤੇਲ, ਸਰਸੋਂ ਔਰ ਇਹਦੇ ਨਾਲ ਨਾਲ ਕੁਝ ਚੀਜ਼ਾਂ ਜਿਨ੍ਹਾਂ ਦੀ ਸਟੇਟ ਦੇ ਵਿੱਚ ਖਪਤ ਹੋ ਸਕਦੀ ਹੈ, ਉਹਨਾਂ ਨੂੰ ਸਟੇਟ ਨੂੰ ਖੁਦ ਖਰੀਦਣਾ ਚਾਹੀਦਾ ਵਾ। ਮੇਰਾ ਮੰਨਣਾ ਵਾ ਕਿ ਪੰਜਾਬ ਦੇ ਵਿੱਚ ਮੱਕੀ ਦੀ ਵੀ ਖਪਤ ਸਟੇਟ ਦੇ ਵਿੱਚ ਹੋ ਸਕਦੀ ਆ ਜੇ ਅਸੀਂ ਡੇਅਰੀ ਤੇ ਪੋਲਟਰੀ ਨੂੰ ਬੜ੍ਹਾਵਾ ਦਈਏ। ਸੋ ਇਹਨਾਂ ਦੇ ਵਿੱਚ ਸਟੇਟ ਨੂੰ ਯੋਗਦਾਨ ਪਾਉਣਾ ਚਾਹੀਦਾ ਵਾ, ਸੈਂਟਰ ਦੋ ਚਾਰ ਹੋਰ ਫਸਲਾਂ ਨੂੰ ਖਰੀਦਣ ਦੀ ਗਰੰਟੀ ਦੇਵੇ ਔਰ ਤਦ ਹੀ ਗੱਲ ਅੱਗੇ ਵੱਧ ਸਕਦੀ ਹੈ। ਇਸ ਤੋਂ ਇਲਾਵਾ ਕਈ ਹੋਰ ਵੀ ਕਿਸਾਨੀ ਦੇ ਸੰਬੰਧ ਵਿੱਚ ਮਸਲੇ ਨੇ ਜਿਨ੍ਹਾਂ ਨੂੰ ਦੁਬਾਰਾ ਚੁੱਕਣ ਦੀ ਲੋੜ ਹੈ। ਸੋ ਦੁਬਾਰਾ ਮੁੜ ਵਿਚਾਰ ਕਰਕੇ, ਨਵੀਂ ਰਣਨੀਤੀ ਬਣਾ ਕੇ, ਨਵਾਂ ਇਹਨੂੰ ਸਾਰੇ ਨੂੰ ਰਿਵਿਊ ਕਰਕੇ, ਇੱਕ ਨਵੀਂ ਸਟ੍ਰੈਟਜੀ ਬਣਾ ਕੇ ਇਹ ਜਿਹੜਾ ਸੰਘਰਸ਼ ਹੈ ਇਹਨੂੰ ਵਿੱਢਣਾ ਚਾਹੀਦਾ ਵਾ। ਔਰ ਇਸ ਵੇਲੇ ਇਸ ਸੰਘਰਸ਼ ਨੂੰ ਇੱਕ ਤਰੀਕੇ ਨਾਲ ਜੇ ਆਪਾਂ ਕਾਲ ਆਫ ਕਰਤਾ ਜਾਵੇ ਤੇ ਉਹ ਬਿਹਤਰ ਹੋਵੇਗਾ, ਇਹ ਮੇਰਾ ਮੰਨਣਾ ਵਾ। ਨੁਕਸਾਨ ਬਹੁਤ ਹੋ ਰਿਹਾ ਵਾ ਜਦੋਂ ਇੱਥੇ ਬੈਠੇ ਹੋਏ ਆ ਬਾਰਡਰ ਦੇ ਉੱਪਰ, ਹਰਿਆਣਾ ਦੇ ਬਾਰਡਰ ਦੇ ਉੱਪਰ, ਲੋਕਾਂ ਨੂੰ ਤੰਗੀ ਹੋ ਰਹੀ ਹੈ ਉੱਥੇ। ਸੋ ਤੁਸੀਂ ਲੋਕਾਂ ਤੋਂ ਵੀ ਦੂਰ ਜਾ ਰਹੇ ਜੇ ਇਸ ਸੰਘਰਸ਼ ਨੂੰ ਇਸ ਤਰੀਕੇ ਨਾਲ ਚਲਾ ਕੇ, ਇਹ ਮੇਰਾ ਮੰਨਣਾ ਵਾ। ਹੋ ਸਕਦਾ ਤੁਹਾਡੇ ਚੋਂ ਬਹੁਤ ਸਾਰੇ ਨਾ ਸਹਿਮਤ ਹੋ, ਪਰ ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਆ, ਇਹਦੇ 'ਚ ਸਹਿਮਤੀ ਜਿਹੜਾ ਵਾ ਇੱਕ ਲੋਕਤੰਤਰ ਦਾ ਹਮੇਸ਼ਾ ਹਿੱਸਾ ਹੁੰਦੀ ਹੈ।